ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਘੱਲ ਕਲਾਂ। ਘੱਲ ਕਲਾਂ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਹਾਂ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ। ਬਰੀਡ ਵੱਲੋਂ, ਕੱਦ ਵੱਲੋਂ, ਸੁਨੱਖੇਪਣ ਵੱਲੋਂ ਕੋਕੇ ਜੜੀ ਫਿਰਦੀ ਆ ਮਿੱਤਰੋ। ਕੁਝ ਕੁ ਦਿਨਾਂ ਦੀ ਹਜੇ ਕੱਚੀ ਆ। ਸਾਰੀਆਂ ਗੱਲਾਂ ਬਾਤਾਂ ਕਰਦੇ ਆ, ਡਿਟੇਲ ਜਾਣਦੇ ਆ, ਰੇਟ ਬਾਰੇ ਜਾਣੂ ਹੁੰਦੇ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਬਾਈ ਨਾਲ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਵੀਰ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਸੁਣਾ ਆਪਣਾ।
ਬੜੀ ਕਿਰਪਾ ਵੀਰ ਜੀ।
ਚਲੋ ਸ਼ੁਕਰ ਆ ਵਾਹਿਗੁਰੂ ਦਾ ਬਾਈ। ਅੱਛਾ ਵੱਡੇ ਵੀਰੇ, ਆਪਣਾ ਨਾਮ ਦੱਸ ਦਈਏ ਕਿਰਾ?
ਨਾਂ ਵੀਰੇ ਗੁਰਮਨ ਆਪਣਾ, ਪਿੰਡ ਘੱਲ ਕਲਾਂ।
ਠੀਕ ਆ। ਠੀਕ ਆ। ਅੱਛਾ, ਘਰ ਕਿਹੜੇ ਪਾਸੇ ਆ ਗਿਆ ਆਪਣਾ ਵੀਰੇ?
ਘਰ ਵੀਰੇ ਬੁੱਕਣ ਵਾਲੇ ਰੋਡ ਤੇ, ਪਿੰਡ ਵੜਦਿਆਂ ਸਾਰ ਜੱਗੇ ਸਰਪੰਚ ਦਾ ਘਰ, ਜੀਹਤੋਂ ਮਰਜ਼ੀ ਪੁੱਛ ਲਓ।
ਠੀਕ ਆ, ਪਿੰਡ ਵਿੱਚ ਵੜਦਿਆਂ ਸਾਰ ਬੁੱਕਣ ਵਾਲੇ ਮੋੜ ਤੇ ਜੱਗੇ ਸਰਪੰਚ ਦਾ।
ਹਾਂਜੀ, ਜੱਗੇ ਸਰਪੰਚ ਦਾ।
ਠੀਕ ਆ। ਅੱਛਾ ਵੱਡੇ ਬਾਈ, ਆਪਾਂ ਇੱਕ ਮੈਂਹ ਵੇਚਣੀ ਆ ਹਨਾ, ਤੇ ਇਹਦੀ ਕੀ ਡਿਟੇਲ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਵੀਰ ਜੀ ਦੂਜੇ ਸੂਏ ਸੂਣੀ ਹੈ।
ਦੂਜੇ ਸੂਏ ਐਤਕੀ ਹੁਣ ਇਹਨੇ ਸੂਣਾ ਵਾ?
ਹਾਂਜੀ, ਦੂਜੇ ਸੂਣੀ ਹੈ।
ਕਿੰਨੇ ਦਿਨ ਪਏ ਵੀਰੇ ਇਹਦੇ ਪੂਰੇ ਹੋਣ ਦੇ ਵਿੱਚ?
ਵੀਰੇ ਹਜੇ ਪੂਰੇ ਹੋਣ ਚ 10 ਦਿਨ ਪਏ ਆ।
10 ਦਿਨ ਪਏ ਆ ਹਜੇ।
ਹਾਂਜੀ।
ਫਿਰ ਤਾਂ ਕਰਮਾਂ ਵਾਲੀ ਵੱਡੀਆਂ ਮੱਲਾਂ ਮਾਰੂਗੀ ਹਨਾ।
ਹਾਂਜੀ।
ਅੱਛਾ, ਦੁੱਧ ਦਾ ਕੀ ਰਿਕਾਰਡ ਮਿਲਿਆ ਹੋਇਆ ਇਹਦਾ ਵੀਰੇ?
ਦੁੱਧ ਵੀਰ ਜੀ ਆਪਾਂ ਲਿਆਂਦੀ ਸੀ ਤੋਕੜ ਗੱਭਣ ਇਹ।
ਜੀ।
4 ਮਹੀਨਿਆਂ ਦੀ ਗੱਭਣ ਸੀ, 7 ਕਿਲੋ ਦੁੱਧ ਸੀਗਾ।
ਪਹਿਲੇ ਸੂਏ ਜਦੋਂ ਲਿਆਂਦੀ ਸੀ ਤੁਸੀਂ, 4 ਮਹੀਨੇ ਦੀ ਗੱਭਣ ਸੀ ਇਹ, 7 ਕਿਲੋ ਦੁੱਧ ਉਦੋਂ ਵੀ ਦਈ ਗਈ ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਠੀਕ ਆ ਵੀਰੇ, ਫਿਰ ਤਾਂ ਬਾਬਾ ਰੱਖੇ ਸੁੱਖ 16 ਕਿਲੋ 15 ਤੇ ਜਾਊਗੀ ਯਾਰ ਹਨਾ।
2 ਮਹੀਨੇ ਪਹਿਲਾਂ ਛੱਡੀ ਵੀਰ ਜੀ ਹੁਣ ਆਪਾਂ ਇਹ।
ਦੁੱਧੋਂ ਡਰਾਈ, 8 ਮਹੀਨੇ ਦੁੱਧ ਪਿਆ ਗਈ ਮੰਨ ਲਾ।
ਹਾਂ, 8 ਮਹੀਨੇ ਪਿਆ ਗਈ।
ਅੱਛਾ, ਇਹਦੇ ਟੀਕੇ ਬਾਰੇ ਕੋਈ ਪਤਾ ਕੀਤਾ ਸੀ ਕਿ?
ਨਹੀਂ, ਟੀਕੇ ਬਾਰੇ ਨਹੀਂ ਪਤਾ ਕੀਤਾ ਵੀਰ ਜੀ।
ਓਕੇ ਵੀਰੇ, ਠੀਕ ਆ। ਅੱਛਾ, ਚੋਣ ਚਾਣ ਤੂੰ ਘਰੇ ਚੋਂਦਾ ਰਿਹਾ, ਵਧੀਆ ਹੱਥ ਹੁੱਥ ਦਾ ਤਾਂ ਨਹੀਂ?
ਚੋਣ ਜਾਣ ਵੀਰ ਜੀ ਪਹਾੜੇ ਤੇ ਮਿਲਦੀ ਇਹ, ਆਪ ਛੱਡੀ ਆਪਾਂ।
ਪਹਾੜੇ ਤੇ ਮਿਲਦੀ ਰਹੀ, ਆਪ ਹੀ ਛੱਡੀ ਆ ਵੀਰੇ।
ਹਾਂਜੀ
ਅੱਛਾ, ਹੁਣ ਇਹ ਵੇਚਣੀ ਆ ਵੱਡੇ ਬਈ ਆਪਾਂ ਹਨਾ, ਇਹਦੀ ਕੀ ਡਿਮਾਂਡ ਰੱਖੀ ਹੋਈ ਹੈ ਵੀਰੇ?
ਹਾਂਜੀ ਵੀਰ ਜੀ। 1,70,000 ਰੁਪਇਆ ਮੁੱਲ ਕਰਦੇ ਵੀਰ ਜੀ ਆਪਾਂ।
1,70,000 ਰੁਪਇਆ ਮੁੱਲ ਆ, ਵਿੱਚੋਂ ਲਾਡ ਪਿਆਰ ਥੋੜਾ ਬਹੁਤਾ।
ਹਾਂਜੀ, ਮਾਣ ਤਾਣ ਕਰਾਂਗੇ ਬਾਈ ਜੀ ਖੁੱਲਾ ਜਿਹੜਾ ਕੋਈ ਆਊਗਾ।
ਠੀਕ ਆ ਬਾਈ, ਧੰਨਵਾਦ ਵੱਡੇ ਬਾਈ।
ਹਾਂਜੀ,
ਅੱਛਾ, ਇੱਕ ਗੱਲ ਹੋਰ ਆ ਵੀਰੇ, ਚੋਣ ਚਾਣ ਚੰਗਾ ਹੀ ਪੋਲਾ ਸੀ?
ਚੋਣ ਜਾਣ ਵੀਰ ਜੀ ਬਿਲਕੁਲ ਓਕੇ ਆ।
ਠੀਕ ਆ ਵੀਰੇ, ਠੀਕ ਆ,
ਥਣ ਦਾ ਕੋਈ ਨੁਕਸ ਹੋਵੇ ਘਰੋਂ ਬੰਦਾ ਮੋੜ ਦੇਵੇ, ਉਹ ਆਪਣੀ ਗਾਰੰਟੀ ਹੋਊਗੀ।
ਬਸ ਠੀਕ ਆ। ਬਰੀਕ ਵਾਲ ਢਿੱਲਾਂ ਦੇ ਵਿੱਚ ਆ ਜਿਹੜੇ ਦੀ ਲੇਵੇ ਤੇ ਬੜੇ ਤੋਰਦੀ ਇੱਕ ਫਿਰ ਕਰਦੇ ਆਪਾਂ ਅਗਲੀ ਕਾਰ।
ਦੁੱਧ 17 ਕਿਲੋ ਦੀ ਆਪਣੀ ਗਾਰੰਟੀ।
ਹਾਂ, ਤੋਰੀਂ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜੇ ਸੂਏ ਇਹਨੇ ਸੂਣਾ ਵਾ। ਵੀਰੇ ਨੇ ਤੋਕੜ ਗੱਭਣ ਖਰੀਦੀ ਸੀ ਇਹ ਜਦੋਂ 4 ਮਹੀਨਿਆਂ ਦੀ ਗੱਭਣ ਸੀ, ਉਦੋਂ ਵੀ ਪਹਿਲੇ ਸੂਏ 7 ਕਿਲੋ ਦੁੱਧ ਸੀਗਾ ਇਹਦੇ ਥੱਲੇ। ਕਰਮ ਵਾਲੀ ਥੱਲੇ ਵੱਡੀ ਵੱਡੀ ਲੇਵੇ ਵਾਲੀ ਝੋਟੀ ਆ ਵੀਰੇ। ਲਿਆਈ ਵੀਰੇ, ਬਹੁਤ ਜਾਨਦਾਰ ਆ ਕਰਮ ਵਾਲੀ, ਸ਼ਾਨਦਾਰ ਆ ਜਿੰਨੀ ਹੈਗੀ ਆ, ਡਾਢੀ ਚੰਗੀ ਆ ਵੀਰੇ, ਸਾਫ ਸੁਥਰੀ ਆ। ਸਿੰਗਾਂ ਤੋਂ ਲੈ ਕੇ ਜੇ ਆਪਾਂ ਇਹਦੇ ਅਡਰ ਤੀਕ ਜਾਂਦੇ ਆ ਨਾ ਮਿੱਤਰੋ, ਤੇ ਐਨ ਭਲਵਾਨਾਂ ਵਾਂਗੂ ਬਣੀ ਫਿਰਦੀ ਆ, ਅਮਰੀਕਨ ਗਾਵਾਂ ਵਾਂਗੂ ਬਣ ਕੇ ਸੂਣਾ ਇਹਨੇ ਥੱਲੋਂ। ਜਿੰਨੀਆਂ ਬਰੀਕ ਵਾਲਾਂ ਦੇ ਵਿੱਚ ਝੋਟੀ ਹੋਊਗੀ ਨਾ ਵੀਰੇ ਲੇਵੇ ਦੇ ਵਿੱਚ, ਉਨੀ ਉਹ ਥੱਲੋਂ ਖਰੀ ਨਿਕਲੂਗੀ। ਇਹ ਗੱਲ ਨੋਟ ਰੱਖਿਓ। ਤੇ ਇਹਦੇ ਜਿੰਨੀ ਥੱਲੋਂ ਬਰੀਕ ਵਾਲਾਂ ਦੇ ਵਿੱਚ ਉਨੀ ਝੋਟੀ ਨੇ ਖਰੀ ਨਿਕਲਣਾ, ਇਹਦੇ ਵਿੱਚ ਉਹ ਸਪੇਸ ਆ ਜਿਹੜੀ ਉਹ ਚੀਜ਼ ਆ ਤੁਹਾਨੂੰ ਮਤਲਬ ਬਖੂਬ ਨਜ਼ਰ ਆਉਂਦੀ ਹੋਊਗੀ ਵੀਰੇ। ਥਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਵਲ ਢਿੱਲਾ, ਲੋਲਾ ਪੋਲਾ ਲੇਵਾ ਪਿਆ ਥੱਲੋਂ, ਸਿੰਗਾਂ ਵੱਲੋਂ ਬਹੁਤ ਸੋਹਣੀ ਆ, ਨਵਾਂ ਧਲਿਆਰਾ ਪਾਇਆ ਤਾਂ ਕਰਕੇ ਥੋੜੀ ਜਿਹੀ ਮੈਨੂੰ ਲੱਗਦਾ ਕਰਦੀ ਆ ਔਲ ਚੌਲ। ਬਾਕੀ ਮੱਖ ਵੀ ਹੈਗਾ ਇੱਥੇ ਬਈ, ਤਾਂ ਵੀ ਉਂਝ ਠੰਡੀ ਸੀਲ ਮੈਂਹ ਆ, ਕੋਈ ਉਹੋ ਜਿਹਾ ਚੱਕਰ ਨਹੀਂਗਾ ਵੀਰੇ। ਰੇਟ 1,70,000 ਰੁਪਈਆ ਵਾ, ਦੂਜਾ ਸੂਆ ਸੂਣਾ ਵਾ। ਵੀਰੇ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ ਬਾਈ?
97816 29234।
97, ਮਿੱਤਰੋ ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਉਹ ਹੈਗਾ 97816 29200 34, 97816 29234, 97816 29234 ਬਾਈ ਦਾ ਨੰਬਰ ਆ।
29234। 34।
ਇਸ ਨੰਬਰ ਤੇ ਗੱਲਬਾਤ ਕਰ ਲਿਆ ਜੇ ਵੀਰੇ। ਤੇ ਬਾਈ ਬੁੱਕਣ ਵਾਲੇ ਮੋੜ ਤੇ ਆ ਕੇ ਜੱਗੇ ਸਰਪੰਚ ਦਾ ਘਰ ਪੁੱਛ ਕੇ ਤੁਸੀਂ ਝੋਟੀ ਦੇ ਦਰਸ਼ਨ ਕਰ ਸਕਦੇ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਧੰਨਵਾਦ, ਸ਼ੁਕਰੀਆ।